ਖੁਸ਼ੀ ਵੀ ਤੇ ਗਮੀ ਵੀ। ਪਹਿਲਾਂ ਤਾਂ ਗਮੀ ਹੋਈ, ਟ੍ਰੈਜਡੀ ਹੋ ਗਈ। ਇਹਦੇ ਪਿਤਾ ਜੀ ਸਰ ਰਵੀ ਸ਼ੇਰ ਸਿੰਘ ਜੀ, ਅੰਬੇ ਸੁਰ ਸਿੰਘ ਦੇ ਪਿਤਾ ਜੀ ਸਰਦਾਰ ਰਵੀ ਸ਼ੇਰ ਸਿੰਘ ਜੀ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਇਸ ਦੁੱਖ ਦੀ ਘੜੀ ਦੇ ਵਿੱਚ ਸਮੁੱਚੀ ਦੁਆਬਾ ਸਪੋਰਟਸ ਕਲੱਬ ਤੇ ਸਮੁੱਚਾ ਕਬੱਡੀ ਜਗਤ ਸੁਰ ਸਿੰਘ ਦੇ ਅੰਬੇ ਦੇ ਨਾਲ ਹੈ ਤੇ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਹੈ ਵੀ ਇਹਨਾਂ ਦੇ ਪਿਤਾ ਜੀ ਨੂੰ ਗੁਰੂ ਮਹਾਰਾਜ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ। ਉਸ ਤੋਂ ਬਾਅਦ ਕਿਉਂਕਿ ਪਹਿਲਾਂ ਸਾਰਾ ਕੁਝ ਅਰੇਂਜਮੈਂਟ ਕੀਤਾ ਹੋਇਆ ਸੀਗਾ, ਇਹਦਾ ਵਿਆਹ ਰੱਖਿਆ ਹੋਇਆ ਸੀਗਾ ਤੀਹ ਤਰੀਕ ਨੂੰ, ਅਠਾਈ ਤੋਂ ਤੀਹ ਤਰੀਕ ਦੋ ਦਿਨ ਮੈਰਿਜ ਚੱਲਣੀ ਸੀਗੀ। ਸੋ ਉਹ ਸਾਰਾ ਕੁਝ ਪਲਾਨ ਕੀਤਾ ਹੋਇਆ ਸੀਗਾ। ਪਿਤਾ ਜੀ ਨਹੀਂ ਰਹੇ, ਪਰ ਨਾ ਚਾਹੁੰਦੇ ਹੋਏ ਵੀ ਦਿਲ ਉਦਾਸ ਸੀਗਾ, ਫਿਰ ਆਹ ਨੌਜਵਾਨ ਨੂੰ ਵਿਆਹ ਬੰਧਨਾਂ ਦੇ ਵਿੱਚ ਬੰਨਣਾ ਪਿਆ, ਕਿਉਂਕਿ ਉਹ ਰਸਮ ਦੁਨੀਆਦਾਰੀ ਵੀ ਜ਼ਰੂਰੀ ਹੈ। ਉਹ ਪ੍ਰਮਾਤਮਾ ਨੇ ਉਧਰ ਕਹਿਰ ਵਰਤਾਇਆ, ਇਧਰ ਦੁਨੀਆਦਾਰੀ ਵੀ। ਜਿੱਥੇ ਇਸ ਦੇ ਉੱਪਰ ਦੁੱਖਾਂ ਦੀ ਘੜੀ ਹੈ, ਉੱਥੇ ਖੁਸ਼ੀ ਦਾ ਵੀ ਵੇਲਾ ਹੈ। ਤੁਸੀਂ ਸਾਰੇ ਸੁਰ ਸਿੰਘ ਦੇ ਅੰਬੇ ਨੂੰ ਤਾੜੀਆਂ ਦੇ ਨਾਲ ਆਸ਼ੀਰਵਾਦ ਦਿਓ ਵੀ ਅੱਜ ਇਹਦਾ ਪਹਿਲਾ ਹੀ ਮੈਚ ਹੈ, ਇਹਨੇ ਮਾਣ ਰੱਖਿਆ ਦੁਆਬਾ ਸਪੋਰਟਸ ਕਲੱਬ ਦਾ। ਬਰੋਂ ਵਾਲੀਆ ਸੋਨੂ ਜੰਪ ਤੇ ਦੁੱਲਾ ਘਰੇ ਗਏ, ਕਹਿੰਦੇ ਅੰਬਿਆ ਹੈ ਤਾਂ ਸਮਾਂ ਬੜਾ ਮੁਸ਼ਕਲ ਤੇਰੇ ਉੱਪਰ, ਪਰ ਤੂੰ ਕਪੂਰਥਲੇ ਆਏਗਾ ਤੇ ਸਾਡੀ ਚੈਂਪੀਅਨਸ਼ਿਪ ਜਿਹੜੀ ਹੈ ਉਹ ਸਫਲ ਹੋ ਜਾਊਗੀ। ਸੋਨੂ ਆ ਇਧਰਲੇ ਪਾਸੇ, ਸਫਲ ਹੋ ਜਾਊਗੀ। ਦੁੱਲਿਆ ਆ ਜਾ ਨੌਜਵਾਨ, ਇਹਨੇ ਕਹਿਣਾ ਮੰਨਿਆ, ਇਹ ਅੱਜ ਕਪੂਰਥਲੇ ਦੇ ਵਿੱਚ ਆਇਆ। ਇੱਕ ਵਾਰੀ ਤੁਸੀਂ ਜ਼ੋਰਦਾਰ ਤਾੜੀਆਂ ਮਾਰ ਦਿਓ ਇਸ ਨੌਜਵਾਨ ਦੇ ਲਈ, ਇਹਦੀ ਹੌਸਲਾ ਅਫਜ਼ਾਈ ਹੋਊਗੀ। ਇਹ ਸਾਡਾ ਟੌਪਰ ਹੈ, ਇਹ ਖੇਡ ਕਬੱਡੀ ਦਾ ਵੱਡਾ ਰੇਡਰ ਹੈ ਔਰ ਆਉਣ ਵਾਲੇ ਸਮਿਆਂ ਦੇ ਵਿੱਚ ਤਕੜਾ ਜਿਗਰਾ ਕਰਕੇ ਤਕੜੀ ਖੇਡਦਾ, ਇਹ ਵੱਡਾ ਪ੍ਰਦਰਸ਼ਨ ਕਰੇਗਾ। ਸੋ ਅੰਬਾ ਸੁਰ ਸਿੰਘ ਵਾਲਾ ਮਹਾਨ ਕਬੱਡੀ ਦਾ ਖਿਡਾਰੀ ਅੰਬਾ, ਤੇਰਾ ਫਿਰ ਇੱਕ ਵਾਰੀ ਫਿਰ ਆਪਾਂ ਸਵਾਗਤ ਕਰਦੇ ਹਾਂ। ਸੋ ਜੀ ਆਇਆਂ ਨੂੰ ਆਖਦੇ ਹਾਂ, ਬਹੁਤ ਬਹੁਤ ਧੰਨਵਾਦ। ਹੁਣ ਆਪਾਂ ਮੈਚ ਦੀ ਕਰਾਂਗੇ ਸ਼ੁਰੂਆਤ, ਤੇਰੇ ਵਾਸਤੇ ਸ਼ੁਭ ਇੱਛਾਵਾਂ ਨੇ। ਇੱਕ ਤੀਹ ਸੈਕਿੰਡ ਮੈਂ ਹੋਰ ਲੈਣੇ ਨੇ ਰੁਪਿੰਦਰਾ, ਤੀਹ ਸੈਕਿੰਡ ਇਸ ਕਰਕੇ ਲੈਣੇ ਨੇ, ਤਿੰਨ ਦਿਨ ਹੋਏ ਕਮਾਲਪੁਰ ਦੇ ਵਿੱਚ ਕਬੱਡੀ ਕੱਪ ਹੋਇਆ। ਆਹ ਜਿਹੜਾ ਮੁੰਡਾ ਮੇਰੇ ਸਾਹਮਣੇ ਹੈ, ਇਹ ਤਰਸੇਮ ਸਿੰਘ ਭੰਡਾਲ ਦਾ ਪੋਤਾ ਹੈ। ਤਿੰਨ ਦਿਨ ਪਹਿਲਾਂ ਕਮਾਲਪੁਰ ਦੇ ਵਿੱਚ ਕਬੱਡੀ ਕੱਪ ਹੋਇਆ, ਇਹ ਖੇਡਿਆ ਮਹਿਮਦਵਾਲ ਦੀ ਟੀਮ ਦੇ ਵਾਸਤੇ। ਮੈਚ ਪੈ ਗਿਆ ਹਰਿਆਣੇ ਦੇ ਸ਼ੀਲੂ ਹੋਣਾਂ ਦੇ ਨਾਲ, ਇੱਕ ਨੰਬਰ ਤੋਂ ਪਿੱਛੇ ਰਹਿ ਗਿਆ। ਪਰ ਦੁਨੀਆ ਨੇ, ਪੂਰੇ ਪੰਜਾਬ ਨੇ, ਕਬੱਡੀ ਦੇ ਪ੍ਰੇਮੀਆਂ ਨੇ, ਚਾਹੇ ਉਹ ਹਰਿਆਣੇ ਦੇ ਨੇ ਚਾਹੇ ਪੰਜਾਬ ਦੇ ਨੇ, ਇਹਦੀ ਪਿੱਠ ਵਿੱਚ ਖੜ ਗਏ ਸਾਰੇ। ਜਦੋਂ ਇਹ ਰੇਡਰ ਰੇਡ ਪਾਉਣ ਜਾਂਦਾ ਸੀਗਾ ਉਦੋਂ ਵੀ ਤਾੜੀਆਂ ਮਾਰਦੇ ਸੀ, ਜਦੋਂ ਵਾਪਸ ਆਉਂਦਾ ਜਾਂ ਜੱਫਾ ਵੀ ਖਾ ਜਾਂਦਾ ਸੀਗਾ ਉਦੋਂ ਵੀ ਇਹਦੇ ਵਾਸਤੇ ਤਾੜੀਆਂ ਵੱਜੀਆਂ। ਤੇ ਦੁਆਬਾ ਸਪੋਰਟਸ ਕਲੱਬ ਨੇ ਫੈਸਲਾ ਕੀਤਾ ਵੀ ਅਸੀਂ ਇਹਨੂੰ ਦੋ ਹਜ਼ਾਰ ਛੱਬੀ ਦਾ ਅੱਜ ਤੋਂ ਮੋਸਟ ਵੈਲਿਊਏਬਲ ਪਲੇਅਰ ਡਿਕਲੇਅਰ ਕਰਦੇ ਆਂ, ਵੀ ਸਭ ਤੋਂ ਬੇਸ਼ਕੀਮਤੀ ਪਲੇਅਰ। ਇਹਦੇ ਵਾਸਤੇ ਇੱਕ ਸੁੰਦਰ ਸ਼ੀਲਡ ਬਣਾਈ ਗਈ ਹੈ। ਸਾਰੇ ਦੁਆਬਾ ਸਪੋਰਟਸ ਕਲੱਬ ਵਾਲੇ ਲੈ ਬੁਲਟਾ, ਇਹ ਸਰਪ੍ਰਾਈਜ਼ ਸਨਮਾਨ ਹੈ। ਸਾਰਾ ਕਬੱਡੀ ਜਗਤ ਜੋ ਹੈ ਐਨ ਤੈਨੂੰ ਫੁੱਲ ਹੱਲਾਸ਼ੇਰੀ ਦਿੰਦਾ ਵੀ ਤੂੰ ਮਾਣ ਹੈ ਕਪੂਰਥਲੇ ਦਾ। ਦੁਆਬਾ ਸਪੋਰਟਸ ਕਲੱਬ ਨੇ ਫੈਸਲਾ ਕੀਤਾ ਵੀ ਤੂੰ ਦੋ ਹਜ਼ਾਰ ਛੱਬੀ ਦਾ ਸਾਡੇ ਸਾਰੇ ਕਬੱਡੀ ਦੇ ਚਹੇਤਿਆਂ ਦਾ ਮੋਸਟ ਵੈਲਿਊਏਬਲ ਬੇਸ਼ਕੀਮਤੀ ਕਬੱਡੀ ਖਿਡਾਰੀ। ਬੋਲੇ ਸੋ ਨਿਹਾਲ।
ਤਾੜੀਆਂ ਮਾਰ ਦਿਓ ਇੱਕ ਵਾਰੀ ਮੁੰਡੇ ਦੇ ਵਾਸਤੇ। ਦੁਨੀਆ ਨੇ ਆਖਿਆ ਵੀ ਯਾਰ ਬੁਲਟ ਨੇ ਸਿਰਾ ਕੀਤਾ ਹੈ, ਯਾਰ ਸਿਰਾ ਕੀਤਾ ਹੈ। ਕੋਈ ਗੱਲ ਨਹੀਂ, ਇੱਕ ਨੰਬਰ ਤੋਂ ਜੇ ਪਿੱਛੇ ਰਹਿ ਗਿਆ, ਇਹ ਸਮਾਂ ਹੁੰਦਾ ਕਿਹਨੇ ਕਿੱਥੋਂ ਬੈਸਟ ਹੋਣਾ ਹੈ, ਇਹ ਤਾਂ ਪਰਮਾਤਮਾ ਦੇ ਹੱਥ ਹੈ। ਬੁਲਟ ਦੇ ਵਾਸਤੇ ਵੀ ਸ਼ੁਭ ਇੱਛਾਵਾਂ ਨੇ। ਲਓ ਆਪਾਂ ਵਰਤ।